ਅੱਜ ਸਾਰੇ ਹੀ ਬਰਨਾਲੇ ਦੇ ਵਿੱਚ ਦਫ਼ਤਰਾਂ ਦੇ ਕਰਪਟ ਮੰਤਰੀ ਜਿਹੜਾ ਅੰਦਰ ਜੇਲ੍ਹ 'ਚ ਰਹਿ ਕੇ ਆ ਕਿ ਪਤਾ ਨਹੀਂ ਕੀ ਨਾਂ ਉਹਦਾ, ਵਿਜੇ ਸਿੰਗਲਾ, ਤੇ ਉਹ ਉਦਘਾਟਨ ਦਫ਼ਤਰਾਂ ਦੇ ਕਰਦਾ ਫਿਰਦਾ। ਇਹਦਾ ਮਤਲਬ ਕਾਲੇ ਜਿਹੜੇ ਪੈਸੇ ਸੀ ਉਹ ਹੁਣ ਇਲੈਕਸ਼ਨਾਂ 'ਚ ਲਾ ਰਿਹਾ। ਸਾਨੂੰ ਅਣਖ ਨਾਲ ਜੀਣਾ ਪੈਣਾ ਤੇ ਤਗੜੇ ਹੋ ਕੇ ਪੰਜਾਬ ਦੇ ਅੱਗੇ ਲੈ ਕੇ ਚੱਲੀਏ, ਪਿੱਛੇ ਨੂੰ ਬੈਕ ਗੇਅਰ ਨਹੀਂ ਲਾਉਣਾ। ਕਹਿੰਦਾ ਜੀ ਦੁਕਾਨਾਂ ਤੇ ਵੀ ਪਹਿਲੋਂ ਨਸ਼ੇ ਬੰਦ ਕਰੋ। ਕਹਿੰਦਾ ਪਾਕਿਸਤਾਨ ਦਾ ਤੇ ਨਸ਼ਾ ਪਹਿਲਾਂ ਬਾਅਦ ਚ ਬੰਦ ਕਰੀਏ, ਪਹਿਲੋਂ ਜਿਹੜਾ ਅੰਦਰ ਵਿਕੀ ਜਾਂਦਾ ਉਹ ਟੀਕੇ ਹੀ ਬੰਦ ਕਰ ਲਈਏ ਤੇ ਕਹਿੰਦੇ ਸਾਡੇ ਬੱਚੇ ਮਰਨੋਂ ਬਚ ਜਾਣ। ਬੜੀ ਵਧੀਆ ਗੱਲ ਉਹਨੇ ਕੀਤੀ। ਫਿਰ ਮੈਂ ਉਹਨੂੰ ਆਖਿਆ, ਮੈਂ ਕਿਹਾ ਜੇ ਤੇਰੇ ਵਰਗੇ ਪੰਜ ਸੱਤ ਬੰਦੇ ਉੱਠ ਕੇ ਪਿੰਡ 'ਚ ਬੋਲਣ ਲੱਗ ਪੈਣ ਤੇ ਨਸ਼ੇ ਖਤਮ ਹੋ ਜਾਣ। ਮੈਂ ਕਿਹਾ ਆਪਾਂ ਤੇ ਬਦਮਾਸ਼ ਕੋਲ ਵੀ ਡਰੀ ਜਾਂਦੇ ਹਾਂ, ਨਸ਼ਾ ਵੇਚਣ ਵਾਲੇ ਕੋਲ ਵੀ ਡਰੀ ਜਾਂਦੇ ਹਾਂ, ਆਪਾਂ ਕੋਈ ਹੋਰ ਵੀ ਉਹਦੇ ਤੋਂ। ਉਹ ਯਾਰ ਆਪਾਂ ਪੰਜਾਬੀ ਆ, ਅੰਗਰੇਜ਼ਾਂ ਕੋਲੋਂ ਨਹੀਂ ਡਰੇ। ਮਹਾਰਾਜਾ ਰਣਜੀਤ ਸਿੰਘ ਨੇ ਅਫਗਾਨਿਸਤਾਨ 'ਤੇ ਜਾ ਕੇ ਸਿੱਖ ਰਾਜ ਦਾ ਸਿੱਖ ਰਾਜ ਕਾਇਮ ਕਰ ਦਿੱਤਾ ਤੇ ਕੇਸਰੀ ਨਿਸ਼ਾਨ ਉਹਨੇ ਸਭ ਤੋਂ ਪਹਿਲਾਂ ਉੱਥੇ ਚਲਾਇਆ। ਚਾਲੀ ਸਾਲਾਂ ਚਾਲੀ ਸਾਲ ਰਾਜ ਕੀਤਾ, ਉਹਦੇ ਬਾਅਦ ਕੋਈ ਦੇਸ਼ ਉੱਥੇ ਅਫਗਾਨਿਸਤਾਨ ਤੇ ਕਬਜ਼ਾ ਨਹੀਂ ਕਰ ਸਕਿਆ ਤੇ ਨਾ ਕਿਸੇ ਦੀ ਉਹਨਾਂ ਨੇ ਈਨ ਮੰਨੀ। ਇੱਕ ਪੰਜਾਬ ਇਹੋ ਜਿਹੀ ਥਾਂ ਸੀ ਜਿੱਥੇ ਮਹਾਰਾਜਾ ਰਣਜੀਤ ਸਿੰਘ ਨਾਲ ਉਹਨਾਂ ਨੂੰ ਸੰਧੀ ਕਰਨੀ ਪਈ। ਆਪਾਂ ਤੇ ਵਿਰਸਾ ਬੜਾ ਵੱਡਾ ਆਪਣਾ, ਇਹਨਾਂ ਲੁਟੇਰਿਆਂ ਕੋਲੋਂ ਬਚੀਏ। ਇਹ ਲੁੱਟ ਕੇ ਖਾ ਗਏ ਪੰਜਾਬ। ਪਹਿਲੋਂ ਕਹਿੰਦੇ ਸੀ ਗਿਆਰਾਂ ਇੱਕ ਹਜ਼ਾਰ ਰੁਪਇਆ ਦਾਂਗੇ। ਇੱਥੇ ਕੋਟਲੀ ਸੂਰਤ ਮੱਲੀ ਬੋਲਦਿਆਂ ਕਹਿ ਕੇ ਗਿਆ, ਕਹਿੰਦਾ ਮੇਰਾ ਜੀ ਕਰਦਾ ਮੈਂ ਗਿਆਰਾਂ ਸੌ ਪੈਨਸ਼ਨ ਕਰ ਦੇਵਾਂ। ਉਹ ਪਹਿਲੀ ਤੇ ਹਜ਼ਾਰ ਦਿੱਤੀ ਨਹੀਂ ਤੇ ਗਿਆਰਾਂ ਸੌ ਕਿੱਥੋਂ ਦੇ ਦੇਗਾ? ਪਹਿਲਾਂ ਹਜ਼ਾਰ ਦੇ ਤੇ ਫਿਰ ਕਹਿ ਕੇ ਮੈਂ ਤੁਹਾਨੂੰ ਹਜ਼ਾਰ ਦਿੱਤੀ ਤੇ ਹੁਣ ਮੈਂ ਤੁਹਾਨੂੰ ਗਿਆਰਾਂ ਸੌ ਕਰਨ ਲੱਗਾ। ਭਰਾਓ, ਇਹ ਝੂਠ ਦਾ ਪੁਲੰਦਾ ਬਣ ਕੇ ਬੈਠਾ।